ਜੈ ਭੀਮ, ਜੈ ਭਾਰਤ। ਤੁਸੀਂ ਦੇਖ ਰਹੇ ਹੋ ਜੀ AMBEDKAR MISSION NEWS CHANNEL, ਹਿੰਮਤ ਸੱਚ ਦਿਖਾਉਣ ਦੀ। ਇਹ ਜੋ ਖਬਰ ਤੁਸੀਂ ਦੇਖਣ ਜਾ ਰਹੇ ਹੋ, ਲੁਧਿਆਣਾ ਦੇ ਸੈਂਟਰਲ ਜੇਲ੍ਹ ਦੇ ਨੇੜੇ ਪੈਂਦੀ ਬਾਲਾ ਜੀ ਪੁਲੀ ਦੀ ਹੈ, ਜਿੱਥੇ ਆਏ ਦਿਨੀ ਲੁੱਟਾਂ ਖੋਹਾਂ ਕਰਨ ਵਾਲੇ ਬੇਖੌਫ ਹੋ ਕੇ ਰਾਹਗੀਰਾਂ ਕੋਲੋਂ ਦਾਤਰ ਅਤੇ ਤੇਜ਼ਧਾਰ ਹਥਿਆਰਾਂ ਨਾਲ ਡਰਾ ਧਮਕਾ ਕੇ ਮੋਬਾਈਲ ਅਤੇ ਲੋਕਾਂ ਕੋਲੋਂ ਪੈਸੇ ਖੋਹਣ ਦਾ ਬੇਖੌਫ ਹੋ ਕੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਹਨ ਅਤੇ ਜੇਕਰ ਕੋਈ ਲੁਟੇਰਿਆਂ ਨੂੰ ਪੈਸੇ ਜਾਂ ਮੋਬਾਈਲ ਦੇਣ ਤੋਂ ਇਨਕਾਰ ਕਰਦਾ ਹੈ ਤਾਂ ਉਸ ਦੀ ਬੁਰੀ ਤਰ੍ਹਾਂ ਵੱਢ ਟੁੱਕ ਕਰਕੇ ਵਾਰਦਾਤ ਨੂੰ ਅੰਜਾਮ ਦਿੰਦੇ ਹਨ। ਇਸੇ ਤਰ੍ਹਾਂ ਦਾ ਇੱਕ ਮਾਮਲਾ ਬੀਤੀ ਰਾਤ ਲੁਟੇਰਿਆਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਅਤੇ ਇੱਕੋ ਹੀ ਪਰਿਵਾਰ ਦੇ ਦੋ ਭਰਾਵਾਂ ਨਾਲ ਅਲੱਗ-ਅਲੱਗ ਟਾਈਮ ਤੇ ਉਹਨਾਂ ਤੇ ਤੇਜ਼ ਧਾਰ ਦਾਤਰ ਨਾਲ ਵੱਢ ਟੁੱਕ ਕਰਕੇ ਖੋਹ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਇਹਨਾਂ ਬੇਖੌਫ ਦੋਸ਼ੀਆਂ ਖਿਲਾਫ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਇਸ ਤੋਂ ਦੁਖੀ ਹੋ ਕੇ ਇਲਾਕਾ ਨਿਵਾਸੀਆਂ ਨੇ ਬਾਲਾ ਜੀ ਪੁਲੀ ਤੇ ਚੱਕਾ ਜਾਮ ਕਰਕੇ ਨਾਅਰੇਬਾਜ਼ੀ ਕੀਤੀ ਅਤੇ ਪੁਲਿਸ ਪ੍ਰਸ਼ਾਸਨ ਅਤੇ ਸਰਕਾਰ ਦਾ ਪਿੱਟ ਸਿਆਪਾ ਕੀਤਾ। ਬਾਕੀ ਤੁਸੀਂ ਇਸ ਖਬਰ ਰਾਹੀਂ ਆਪ ਹੀ ਦੇਖ ਸਕਦੇ ਹੋ। ਲੁਧਿਆਣਾ ਤੋਂ ਰਕੇਸ਼ ਮੂਮ ਦੇ ਨਾਲ ਸੁਖਵਿੰਦਰ ਕੌਰ ਦੀ ਖਾਸ ਰਿਪੋਰਟ। ਪੰਜਾਬ ਦੀ ਹਰ ਤਰ੍ਹਾਂ ਦੀ ਖਬਰ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
बड़े वाले के साथ हुआ सर।
मेरी बात सुनो, रात को हुआ है जो गुरदयाल के पास केस है और कल जो तुम पकड़े हो, जब उसने जब आपस में हुई है ना।
उस जो जब हमने पकड़े, हम तो वापस आ गए। उधर से फिर से बंदे रिटर्न आ गए हम सबको मारने के लिए। हमने बोले, भाई, हम तो कुछ बोले नहीं।
रिपोर्ट लिखाई नहीं वहाँ चौकी में?
ਕੀ ਨਾਮ ਹੈ ਜੀ?
मनोहर कुमार जी।
ਅੱਛਾ, ਕੀ ਹੋਇਆ ਕਿ ਮਤਲਬ ਕਿ ਅੱਜ ਧਰਨਾ ਲਾਇਆ ਇੱਥੇ?
सर, कल हमने बच्चे को स्कूल से लेके आए।
ਅੱਛਾ।
बच्चे को स्कूल से घर पे छोड़ के हम दोनों भाई फैक्ट्री आने लगे। फैक्ट्री आने के बाद बंदे मेरे हम सबके पीछे लग गया।
ਅੱਛਾ ਜੀ।
मोबाइल तो नहीं छीनने दिए, बंदे का शकल फोटो सब ले लिया हूँ।
ਅੱਛਾ ਜੀ।
तो बन- हमने मोबाइल फैक्ट्री पहुँच गए।
ਅੱਛਾ।
खून ज़्यादा निकल रहा तो हम सिविल चले गए।
ਅੱਛਾ।
वहाँ से अपने टिब्बा रोड चौकी गए। टिब्बा रोड से फिर बोलता कि हमारा ये थाना नहीं पड़ता है, तुम इस थाने पे आ जाओ। रात को गए लगभग साढ़े पाँच छः के बीच में, कहता सुबह आना। सुबह गए तो आधा घंटे से बैठा के रखा। फिर उसके बाद आज रिपोर्ट लिखा है।
ਅੱਛਾ ਜੀ।
हाँ जी, वो बोला कि मैं शाम को फिर बताता हूँ, फ़ोन करूँगा, बुलाऊँगा। हाँ जी, बंदे जी इधर का है जी, फ़ोटो उसके उसका हमारे पास है जी, फ़ोटो दिखाते हैं।
ਅੱਛਾ ਜੀ।
हाँ जी, सब चीज़ है जी।
ਕਿੰਨੇ ਜਾਣੇ ਸੀਗੇ ਜੀ ਉਹ?
वो दो बंदे थे और बाहर से उधर से तुरंत फटाफट मोटरसाइकिल लेके आ गया।
ਅੱਛਾ ਅੱਛਾ।
हाँ जी।
ਠੀਕ ਹੈ।
हाँ जी, फटाफट मोटरसाइकिल से ले गए। अब बताओ, हम दो भाई क्या कर सकते हैं दस आदमी को?
ਤੁਸੀਂ ਕਿੰਨੇ ਜਾਣੇ ਸੀਗੇ?
दोनों भाई थे जी।
ਅੱਛਾ।
हाँ।
ਕਿਹੜੀ ਚੀਜ਼ ਨੇ ਵਾਰ?
ਕੀਤਾ ਹੈ ਤੁਹਾਡੇ?
कृपान के साथ जी।
अच्छा।
हाँ जी।
कितने बजे का टाइम था जी?
ये अपना दो बज के दस मिनट में मैं बच्चे को छोड़ा हूँ। इस तीन के बीच बीच में है जी।
अच्छा। अच्छा।
हाँ जी, दिन दिहाड़े है जी।
दिन दहाड़े हो रहा है ये। अच्छा, तो आज आज आप यहाँ पे धरना लगा के बैठे हो, क्यों बैठे हो?
हाँ जी। सर हम रुको सर, ये, ये।
धरना का धरना का धरना का वजह है जी, धरना का वजह है जी, एक मिनट है।
एक मिनट, एक मिनट, एक मिनट।
कोई धरना के लिए हम लोग कोई इस चीज़ के लिए नहीं, धरना के लिए हम लोग एक विनती के रूप में लगाए हुए हैं कि हमारे जितने फैक्ट्री मालक हैं वो सारे गरीब मजदूरों वास्ते सपोर्ट करे। ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਜਿਹੜਾ ਗਰੀਬ ਬੰਦਾ ਜਿਹੜਾ ਰੋਜ਼ ਫੈਕਟਰੀ 'ਚ ਜਾ ਕੇ ਕੰਮ ਕਰਦਾ, ਉਹਨਾਂ ਕੋਲ ਇੱਕ ਛੋਟਾ ਮੋਬਾਈਲ ਹੁੰਦਾ, ਕਿਸੇ ਕੋਲ ਵੱਡਾ ਮੋਬਾਈਲ ਹੁੰਦਾ, ਦੋ ਟਾਈਮ ਹੁੰਦਾ ਜਿਹੜਾ ਉਹ ਤਨਖਾਹ ਐਡਵਾਂਸ ਘਰੇ ਲੈ ਕੇ ਆਉਂਦਾ, ਪਰ ਉਹ ਘਰ ਪਹੁੰਚ ਨਹੀਂ ਸਕਦਾ। ਤਿੰਨ ਸੌ ਪੈਂਸਠ ਦਿਨ ਡੇਲੀ ਉਹ ਜਿਹੜੇ ਗਲਤ ਬੰਦੇ ਆ ਕਿਰਪਾਨਾਂ ਲੈ ਕੇ, ਗੱਡੀਆਂ ਲੈ ਕੇ ਘੁੰਮਦਾ ਰਹਿੰਦਾ। ਜਦੋਂ ਵੀ ਉਹ ਕੋਈ ਬੰਦੇ ਨੂੰ ਇਕੱਲਾ ਦੇਖਦਾ, ਉਹ ਉੱਥੇ ਰੋਕ ਲੈਂਦਾ, ਚਾਹੇ ਦਿਨ ਹੋਵੇ, ਦੁਪਹਿਰੇ ਹੋਵੇ, ਸ਼ਾਮ ਨੂੰ ਸੱਤ ਵਜੇ ਹੋਵੇ। ਟਾਈਮ ਦਾ ਕੋਈ ਵੈਲਿਊ ਇਸ ਏਰੀਏ 'ਚ ਨਹੀਂ ਹੈਗਾ ਜੀ ਕਿ ਇੰਨੇ ਵਜੇ ਲੁੱਟਖੋਰ ਇੱਥੇ ਆਊਗਾ। ਜਿੱਥੇ ਵੀ ਤੁਸੀਂ ਇਕੱਲਾ ਫੜ ਗਏ ਉਹਨਾਂ ਨੂੰ, ਉੱਥੇ ਹੀ ਰੋਕ ਕੇ ਉਹਨਾਂ ਨੇ ਉਹਨਾਂ ਨੇ ਮਾਰ ਦੇਣੀ ਹੈ। ਮਾਰਨਾ
ਜਿਹੜੇ ਬੰਦੇ ਨੇ ਵਾਰ ਕੀਤਾ, ਤੁਸੀਂ ਉਹਨੂੰ ਜਾਣਦੇ ਹੋ ਜੀ?
ਉਹਨਾਂ ਨੂੰ ਜਾਣਦੇ ਆ ਜੀ। ਇੱਥੇ ਦੇਖੋ ਜੀ, ਕੈਮਰਾ ਲੱਗਿਆ ਹੋਇਆ, ਕੈਮਰੇ ਦੇ ਵਿੱਚ ਸਾਰਾ ਕੁਝ ਕੈਦ ਹੋਇਆ ਹੋਇਆ। ਆਪਾਂ ਤਾਂ ਉਹਨੂੰ ਉੱਦਾਂ ਤਾਂ ਨਹੀਂ ਪਹਿਚਾਣਦੇ ਆ, ਪਰ ਉਹ ਕੈਮਰੇ ਦੇ ਵਿੱਚ ਸ਼ਕਲ ਨਾਲ ਪਹਿਚਾਨ ਰਹੇ ਕਿ ਆਹ ਬੰਦਾ ਹੈਗਾ ਕਿ ਵੀਡੀਓ ਨਾਲ ਦੇਖੋ।
ਅੱਛਾ ਜੀ। ਅੱਛਾ।
ਅਗਰ ਮੋਬਾਈਲ ਨਹੀਂ ਦਿੱਤਾ, ਪੈਸੇ ਨਹੀਂ ਦਿੱਤਾ, ਤਾਂ ਆਹ ਦੇਖੋ ਮੇਰੇ ਵੀਰ ਨੂੰ ਕੀ ਹਾਲ ਕੀਤਾ ਹੋਇਆ। ਅਗਰ ਜ਼ੋਰ ਨਾਲ ਵੱਢਦਾ ਦਿੱਤੇ ਐਕਸਪੋਰਟ ਮਰਡਰ ਵੀ ਹੋ ਜਾਂਦੇ ਆ, ਬਹੁਤ ਸਾਰੇ ਮਰਡਰ ਹੋਏ ਵੀ ਹੈਗਾ ਇੱਥੇ। ਤਾਂ ਸਾਰੇ ਨੂੰ ਆਹੀ ਚੀਜ਼ ਬੇਨਤੀ ਕਰਦੇ ਆ ਕਿ ਇਹ ਜਿਹੜੀ ਇਹ ਜਿਹੜੀ ਲਗਾਤਾਰ ਤਿੰਨ ਸੌ ਪੈਂਸਠ ਦਿਨ, ਸਮਾਂ ਦਾ ਕੋਈ ਪਾਬੰਦ ਨਹੀਂ ਕਿ ਕਿਹੜਾ ਟਾਈਮ ਵਾਰਦਾਤ ਹੋਊਗਾ, ਇਹਨੂੰ ਰੋਕਿਆ ਜਾਵੇ।
ਆ ਦੇਖੋ ਮੇਰੇ ਪਾਸ ਵੀਡੀਓ।
ਪ੍ਰਸ਼ਾਸਨ ਵੱਲੋਂ ਇਹਨੂੰ ਇੱਕ ਕੜਾ ਐਕਸ਼ਨ ਲਿੱਤਾ ਜਾਵੇ ਕਿ ਕੋਈ ਵੀ ਮਜ਼ਦੂਰ ਜਾਵੇ, ਉਹਨਾਂ ਕੋਲ ਮੋਬਾਈਲ ਨਾ ਛਿਨਿਆ ਜਾਵੇ ਔਰ ਉਹਨਾਂ ਕੋਲ ਕਿਰਪਾਨਾਂ ਨਾਲ ਵੱਢਿਆ ਨਾ ਜਾਵੇ, ਲਹੂ ਲੁਹਾਨ ਨਾ ਹੋਵੇ, ਤਾਂ ਕਿ ਉਹ ਆਪਣੇ ਘਰ ਪਰਿਵਾਰ ਵਾਸਤੇ ਕਮਾ ਕੇ ਦੋ ਪੈਸੇ ਇਕੱਠੇ ਕਰਕੇ ਆਪਣੇ ਘਰ ਪਰਿਵਾਰ ਨੂੰ ਦੇਵੇ। ਆਪਾਂ ਆਹੀ ਕੰਪਲੇਨ ਵੀ ਕੀਤੀ ਹੋਈ ਹੈ।
ਅੱਛਾ, ਹੁਣ ਤੁਸੀਂ ਕੰਪਲੇਂਟ ਕਰਤੀ ਹੈ ਜੀ?
ਆਪਾਂ ਬੜੇ ਤੋਂ ਵੱਡੇ ਅਫਸਰ ਨੂੰ ਆਹੀ ਬੇਨਤੀ ਕਰਦੇ ਆ ਕਿ ਇਸ ਚੀਜ਼ ਦਾ ਕੜਾ ਐਕਸ਼ਨ ਲਿੱਤਾ ਜਾਵੇ।
ਇਸ ਸੰਬੰਧੀ ਤੁਸੀਂ ਕਿਸੇ ਮੁੱਖ ਅਫਸਰ ਨੂੰ ਮਿਲੇ ਹੋ?
ਮੁੱਖ ਅਫਸਰ ਨੂੰ ਆਪਾਂ ਚੌਕੀ ਤੱਕ ਜਾਂਦੇ ਆ ਜੀ, ਚੌਕੀ ਤੱਕ ਜਾਂਦੇ ਆ, ਚੌਕੀ ਤੱਕ ਕੰਪਲੇਨ ਹੀ ਨਾ ਤੁਸੀਂ ਇਹ ਸੱਚੇ ਸਾਹਿਬ ਨੂੰ ਮਿਲ ਕੇ ਮੇਰੇ ਭਰਾ ਆ ਕੇ ਦੋ ਤਿੰਨ ਵਾਰ ਜਾ ਕੇ ਆ ਗਏ ਆ ਗਏ
ਐਸਐਚਓ ਸਾਹਿਬ ਨੂੰ ਮਿਲੇ ਹੋ ਤੁਸੀਂ?
ਕਿਹੜੀ ਚੌਂਕੀ ਲੱਗਦੀ ਹੈ ਜੀ ਤੁਹਾਨੂੰ?
ਆ।
ਟਿੱਬਾ ਰੋਡ।
ਇੱਧਰ ਇਧਰਲੇ ਪਾਸੇ ਅਗਰ ਗੱਲ ਹੋਈ ਤਾਂ ਆ ਚੌਕੀ ਚੌਕੀ ਲੱਗਦੀ ਹੈ, ਇਧਰਲੇ ਪਾਸੇ ਗੱਲ ਹੋਈ ਤਾਂ ਉਹ ਚੌਕੀ ਲੱਗਦੀ ਹੈ। ਗੱਲ ਇਧਰਲੇ ਪਾਸੇ ਔਰ ਉਧਰਲੇ ਪਾਸੇ ਦੀ ਨਹੀਂ ਹੈ। ਵਾਰਦਾਤ ਉਧਰ ਵੀ ਹੋ ਸਕਦਾ, ਇੱਥੇ ਵੀ ਹੋ ਸਕਦਾ, ਵਿਚੇਲੇ ਵੀ ਹੋ ਸਕਦਾ ਔਰ ਡੇਲੀ ਹੁੰਦਾ ਰਹਿੰਦਾ ਹੈਗਾ ਜੀ। ਇਹ ਨਹੀਂ
ਹੁਣ ਕੀ ਮੰਗ ਹੈ ਪ੍ਰਸ਼ਾਸਨ ਤੋਂ?
ਮੈਨੂੰ ਇਨਸਾਫ ਚਾਹੀਏ।
ਪ੍ਰਸ਼ਾਸਨ ਵੱਲੋਂ ਮੰਗ ਹੈਗਾ ਕਿ ਆਹ ਏਰੀਏ ਦਾ ਜਿਹੜਾ ਡੇਲੀ ਲੁੱਟਖੋਰ ਹੁੰਦਾ ਹੈਗਾ, ਜਿਹੜਾ ਬੰਦੇ ਨੂੰ ਡੇਲੀ ਲਹੂ ਲੁਹਾਨ ਕਰਦਾ ਹੈਗਾ, ਡੇਲੀ ਮੋਬਾਈਲ ਲੈ ਕੇ ਜਾਂਦਾ ਹੈਗਾ, ਡੇਲੀ ਉਹਨਾਂ ਦਾ ਕਮਾਇਆ ਹੁਆ ਰਕਮ ਲੈ ਕੇ ਜਾਂਦਾ ਹੈ, ਇਹਨੂੰ ਪ੍ਰਸ਼ਾਸਨ ਆਪਣੀ ਤਾਕਤ ਨਾਲ, ਆਪਣੀ ਜਿਹੜੀ ਆਪਾਂ ਕਹਿੰਦੇ ਕਾਨੂੰਨ ਕੋਈ ਚੀਜ਼ ਹੈ, ਉਹ ਉਹ ਲਾ ਕੇ ਇਹਨੂੰ ਬੰਦ ਕੀਤਾ ਜਾਵੇ।
पुलिस को मैंने बंदे को पकड़ के दे दिया।
वहाँ जब गए तो कोई बंदा जमानत पे गया और गया गया नारंग बाबू का लड़का, कहता ये बंदा वैसा नहीं है। तो मैं उसको रंगों हाथों उस घर से निकला हुआ देखा। जब दस बंदे का ग्रुप नहीं है तो तुम इस घर में क्या कर रहे हो? तो उसको मैंने पकड़ के दिया बंदे को पुलिस के पास। पुलिस ने उसको रात में छोड़ा गया। उसने बोला कि कल मैं बंदे को जमानत करूंगा। वो बंदा जमानत अभी तक नहीं हुआ है। रात में मेरे मोहल्ला दस बंदे आए कृपान लेके बारह एक बजे रात में मारने, और ऊपर में छत में चढ़ करके मोबाइल और सब कुछ लेके चले गए वही बंदा। हम मांग कर रहे हैं प्रशासन से इतना कि ये सब रोका जाए, हम सबको सुविधा मिला जाए। अगर पुलिस वाले नाका लगाते हैं, बड़े आदमी को नहीं, आ, आ, बड़े आदमी को रोका नहीं जा रहा है, हथियार उथियार वाले को रोका नहीं जा रहा है, गरीब बंदे को पुलिस वाले बगल में कहते हैं ये नहीं।
रतन कुमारी।
अच्छा, इधर धरने पे खड़े हो, क्या बात?
धरने पे इसीलिए खड़े हैं, बारह बजे रात में मेरे जेठ जी को बस इसी जगह चोर ने पकड़ लिया और मेरा जेठ जी ने बोला कि मेरे पास जितना पैसे है ना, आठ हज़ार उसके पास था, उसने दे दिया। फ़ोन छीनने लगा ना तो बोला कि मेरा फ़ोन काम का है, नहीं देना है फ़ोन, और पैसे लेना ना मैं घर से लेके आ रहा हूँ, ले लेना पैसे। बोला कि नहीं, सीधे उतर के कृपान से मारने लगा, जिधर मर्जी मारने, पेट में मारा, सिर में मारा। तो घड़ी पहना हुआ था ना, तो ऐसे किया तो घड़ी कट के हाथ पे लग गया, हड्डी दिख रहा है उसका। फिर वो हो गया, फिर चोर का पता लगाने लगा। फिर कल दो बजे मेरे बच्चे सबको स्कूल सिवा स्कूल से लेके आए दो दस पे। मेरे मोहल्ले का दो लड़का था, उसने बोला कि भैया चोर पकड़ा गया, वहाँ पे तीन बंदे से हैं, बोला कि पाँच हजार लेके आओ और फोन दे देंगे।
ਠੀਕ ਹੈ।
वो वहाँ पे दस बंदे थे अंदर में, तो सीधा इसने बोला कि भाई पैसे ले लो, मेरा फोन दे दो, सीधा वार कर दिया। और देवर को मारा, हाथ टूट गया है उसका। मेरे घर वाले का मारा है तो सिर फट गया है पूरा, यहाँ पे आठ दस टके लगे हुए हैं। दस बंदे थे वो, तो सिर पे लग गया, अगर थोड़ा ज्यादा लग जाता तो प्लॉट डेड हो जाता वो। हम्म वैसे अगले
कोई रिकॉर्डिंग भी है आपके पास, मतलब कि सी सी टी वी फुटेज है?
रिकॉर्डिंग उडॉर्डिंग सब कुछ है, वीडियो वगैरह सब कुछ भी है।
ਇੱਥੇ ਸਾਈਕਲ ਮੋਟਰਸਾਈਕਲ ਚੋਰੀ ਹੁੰਦੇ ਆ ਫੈਕਟਰੀਆਂ ਦੇ।
एक दो बंदे का इस जगह मर्डर होता है, सब कुछ होता है। वहाँ पे बुलाया, वहाँ फिर मोहल्ले वाले सब कोई तमाशा देखते रहे, कोई किसी को नहीं उठाया, सबको।
मांग क्या है आप?
क्या चाहते हो?
मेरे को ना इंसाफ चाहिए, चोर को पकड़ के सजा दीजिए बस, मेरे को और कुछ भी नहीं चाहिए।
ਠੀਕ।
ਮੇਰਾ ਨਾਂ ਸ਼ਾਮ ਲਾਲ ਹੈ ਜੀ, ਮੈਂ ਰਹਿਣਾ ਸਿਵਲ ਲਾਈਨ ਹੈ ਜੀ।
ਕਿਹੜੀ ਜਗ੍ਹਾ ਰਹਿੰਦੇ ਹੋ? ਤੇ ਸਰ, ਕੀ ਕਹਿਣਾ ਚਾਹੋਗੇ ਇਸ ਲੁੱਟ
ਇੱਥੇ ਮੈਂ ਜੋਬ ਕਰਦਾ ਹੈਗਾ ਫੈਕਟਰੀ ਦੇ ਵਿੱਚ।
ਜੀ?
ਰੋਜ਼ ਇੱਥੇ ਰਾਤ ਨੂੰ ਲ- ਲੁੱਟ ਖੋਹ ਹੁੰਦੀ ਆ। ਦੋ ਦੋ ਤਿੰਨ ਤਿੰਨ ਜਣਿਆਂ ਦਾ ਗਰੁੱਪ ਹੁੰਦਾ ਹੈਗਾ, ਐਡੇ ਐਡੇ ਚਾਕੂ ਰੱਖੇ ਹੁੰਦੇ ਬੰਦਿਆਂ ਨੇ।
ਬੰਦੇ ਨੂੰ ਲੁੱਟ ਵੀ ਲੈਂਦੇ ਆ, ਪੈਸੇ ਵੀ ਖੋਹ ਲੈਂਦੇ ਹੈਗੇ ਆ ਤੇ ਕਿਸੇ ਦੇ ਚਾਕੂ ਵੀ ਮਾਰ ਦਿੰਦੇ ਹੈਗੇ ਆ। ਕੋਈ ਇੱਥੇ ਸੁਣਨ ਵਾਲਾ ਨਹੀਂ ਹੈਗਾ। ਪੁਲਿਸ ਜਿਹੜੀ ਹੈਗੀ ਸਿਰਫ ਚਲਾਨਾ ਕੱਟਣ ਤੱਕ ਸੀਮਤ ਹੈਗੀ ਆ, ਜਦ ਕਿ ਜਿਹੜਾ ਕੰਮ ਅਸਲ 'ਚ ਪੁਲਿਸ ਦਾ ਹੈਗਾ ਉਹ ਪੁਲਿਸ ਨਹੀਂ ਕਰਦੀ ਹੈਗੀ।
ਹੁਣ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਪੁਲਿਸ ਦਾ ਖੌਫ ਹੈ ਲੁਟੇਰਿਆਂ 'ਚ ਖਤਮ ਹੋ ਗਿਆ?
ਹੈ ਹੀ ਨਹੀਂ, ਪੁਲਿਸ ਦਾ ਖੌਫ ਤਾਂ ਲੁਟੇਰਿਆਂ 'ਚ ਬਿਲਕੁਲ ਨਹੀਂ ਹੈਗਾ। ਮੈਨੂੰ ਤਾਂ ਜਿੱਥੋਂ ਤੱਕ ਲੱਗਦਾ ਵੀ ਉਹਨਾਂ ਦੀ ਸ਼ਹਿ ਦੇ ਨਾਲ ਹੀ ਹੁੰਦਾ ਸਾਰਾ ਕੰਮ ਇਹ।
ਕੀ ਮੰਗ?
ਮੰਗ ਇਹੀ ਕਰਦੇ ਆ ਵੀ ਪਬਲਿਕ ਨੂੰ ਸੁਰੱਖਿਅਤ ਸੁਰੱਖਿਆ ਪ੍ਰਦਾਨ ਕੀਤੀ ਜਾਵੇ।
ਤੇ ਪਹੁੰਚੇ ਹੋ?
ਹਾਂਜੀ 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 ਧਰਨੇ ਤੇ ਪਹੁੰਚੇ ਅਸੀਂ। ਐਚ ਐਸ ਓ ਸਾਹਿਬ ਨੂੰ ਫੋਨ ਕੀਤਾ ਜੀ। ਇਹਨਾਂ ਨੇ ਦੋ ਦਿਨ ਪਹਿਲਾਂ ਇਹਨੇ ਕੰਪਲੇਂਟ ਕਿਤੇ ਦਿੱਤੀ ਹੋਣੀ ਦੋ ਤਰੀਕ ਦੀ।
ਅੱਛਾ ਜੀ।
ਤੇ ਕੋਈ ਕਹਿੰਦੇ ਕਾਰਵਾਈ ਨਹੀਂ ਹੋ ਰਹੀ ਆ।
ਹਾਂਜੀ।
ਉਹਦੇ ਸੰਬੰਧ ਵਿੱਚ ਹੁਣ ਐਚ ਐਸ ਓ ਸਾਹਿਬ ਨੂੰ ਫੋਨ ਕੀਤਾ, ਆ ਰਹੇ ਮੌਕੇ ਤੇ।
ਅੱਛਾ ਜੀ।
ਹਾਂਜੀ।
ਸਰ ਆ ਰਹੇ ਨੇ ਜੀ?
ਹਾਂਜੀ ਹਾਂਜੀ ਥਾਣਾ ਟਿੱਬਾ ਤੋਂ।
ਦੱਸਣ ਮੁਤਾਬਕ ਹੈਗਾ ਇਹਨਾਂ ਦੇ ਕੱਲ ਕੋਈ ਲੜਾਈ ਝਗੜਾ ਹੋਇਆ ਹੋਣਾ ਇਹਨਾਂ ਨਾਲ, ਤੇ ਉਹਦੇ ਵਿੱਚ ਇਹ ਕਹਿ ਰਹੇ ਕਿ ਸਾਡੀ ਦਰਖਾਸਤ ਨਹੀਂ ਲਿਖੀ ਹੈਗੀ ਥਾਣੇ ਵਾਲਿਆਂ ਨੇ, ਸੱਤ ਨੰਬਰ ਇਹਨੇ ਚੌਂਕੀ ਵਾਲਿਆਂ ਨੇ, ਤੇ ਉਹਦੇ ਮਕਸਦ ਵਿੱਚ ਲਾਇਆ ਹੋਇਆ।
ਕੀ ਮਾਮਲਾ ਕੀ ਹੈ ਪੂਰਾ ਇਹ?
ਬ੍ਰਦਰ, ਮਾਮਲਾ ਜੋ ਇਹਨਾਂ ਦੇ ਹੁਣ ਦੱਸਣ ਮੁਤਾਬਕ ਇਹੀ ਹੈ ਕਿ ਸਾਡਾ ਲੜਾਈ ਝਗੜਾ ਹੋਇਆ ਕੱਲ ਕਿਸੇ ਦੇ ਨਾਲ, ਜਿਹੜੇ ਕਿ ਸਨੈਚਰ ਸਨੈਚਰ ਬੰਦੇ ਸਨੈਚਰ ਬੰਦੇ ਬ੍ਰਦਰ, ਇੱਕ ਮਿੰਟ, ਉਹੀ ਦੱਸ ਰਿਹਾ ਮੈਂ, ਇੱਕ ਮਿੰਟ, ਇੱਕ ਮਿੰਟ, ਉਹੀ ਗੱਲ ਪੂਰੀ ਸੁਣ ਲਓ, ਜਾਂ ਤੁਸੀਂ ਦੱਸ ਦਿਓ, ਤੁਹਾਨੂੰ ਪਤਾ, ਮੈਨੂੰ ਦੱਸਣ ਦਿਓ ਫਿਰ, ਠੀਕ ਹੈ। ਜੋ ਬ੍ਰਦਰ ਲੜਾਈ ਇਹ ਲੜਾਈ ਝਗੜਾ ਹੋਇਆ, ਜਿਹੜੇ ਕਿ ਸਨੈਚਰ ਸੀ ਉਹਨਾਂ ਨਾਲ ਕੋਈ ਗੱਲਬਾਤ ਹੈਗੀ ਸੀ ਇਹਨਾਂ ਦੀ, ਸਨੈਚਿੰਗ ਕਰਨ ਆਏ ਸੀ ਨਾ, ਹੱਥੋਂ ਪਾਈ ਹੋ ਗਏ ਆਪਸ ਦੇ ਵਿੱਚ। ਉਹ ਦਰਖਾਸਤ ਇਹਨਾਂ ਦੇ ਕਹਿਣ ਮੁਤਾਬਕ ਇਹ ਕਿ ਸਾਡੀ ਲਿਖੀ ਨਹੀਂ ਗਈ, ਉਹਦੇ ਮੁਤਾਬਕ ਇਹਨਾਂ ਧਰਨਾ ਲਾਇਆ ਸੱਤ ਨੰਬਰ।
ਇਹਨਾਂ ਵੱਲੋਂ ਦੱਸਿਆ ਕਿ ਇੱਕ ਬੰਦਾ ਫੜਾ ਫੜਾਇਆ ਵੀ ਸੀਗਾ, ਲੇਕਿਨ ਉਹਨੂੰ ਪੁਲਿਸ ਨੇ ਛੱਡਤਾ।
ਅ, ਨਹੀਂ ਨਹੀਂ ਬੰਦਾ ਇਹ ਕਿਹਨੇ ਕਿਹਾ ਜੀ ਫੜਾਇਆ?
ਦੁਬਾਰਾ ਅਟੈਕ ਕੀਤਾ ਕੱਲ ਰਾਤ।
ਕੋਈ ਬੰਦਾ ਫੜ ਨਹੀਂ ਹੋਇਆ ਮੌਕੇ ਤੇ।
ਨਹੀਂ ਨਹੀਂ, ਉਹਦਾ ਜਿਹੜੇ ਜਿਹਦੇ ਮੁੰਡੇ ਦੇ ਸੱਟ ਲੱਗੀ ਉਹਦਾ।
ਆਪਾਂ ਪੁੱਛ ਲੈਂਦੇ ਆ, ਪੁੱਛ ਲੈਂਦੇ ਆ, ਬੁਲਾ ਲਓ।
ਤੇ ਸਰ, ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਕੱਲ ਵੀ ਮਤਲਬ ਕਿ ਇੱਕ ਬੰਦੇ ਨੂੰ
ਜਿਹੜਾ ਕੱਲ ਇਹਨਾਂ ਨੇ ਬੰਦਾ ਫੜਿਆ ਸੀ, ਉਹ ਕੱਲ ਬੰਦਾ ਫੜਿਆ ਸੀ, ਜਦੋਂ ਪੁਲਿਸ ਇਹਨਾਂ ਕੋਲ ਮੌਕੇ ਤੇ ਪੁੱਜੀ ਹੈ ਤਾਂ ਉਹ ਬੰਦਾ ਛੁੱਟ ਕੇ ਪਹਿਲਾਂ ਹੀ ਲੰਘ ਗਿਆ, ਇਹ ਦੱਸਣ ਮੁਤਾਬਕ ਇਹਨਾਂ ਦੇ।
ਅੱਛਾ ਜੀ।